ਭਰਾਵੋ, ਇੱਕ ਹਫ਼ਤਾ ਪਹਿਲਾਂ ਤਾਂ ਇਹ ਕਿਹਾ ਜਾ ਰਿਹਾ ਸੀ ਕਿ ਭਗਵੰਤ ਮਾਨ ਬਹੁਤ ਸੀਰੀਅਸ ਕੰਡੀਸ਼ਨ ਦੇ ਵਿੱਚ ਹੈ ਔਰ ਉਹਨੂੰ ਮੋਹਾਲੀ ਦੇ ਹਸਪਤਾਲ ਦੇ ਵਿੱਚ ਦਾਖਲ ਕਰਾਇਆ ਗਿਆ, ਔਰ ਇਹ ਵੀ ਕਿਹਾ ਜਾ ਰਿਹਾ ਸੀ ਕਿ ਉਹਨੂੰ ਆਈ ਸੀ ਯੂ ਦੇ ਵਿੱਚ ਰੱਖਿਆ ਹੋਇਆ। ਪਰ ਇੰਨੀ ਜਲਦੀ ਉੱਥੋਂ ਦੀ ਆਈ ਸੀ, ਜੇਕਰ ਇੰਨੀ ਖਤਰਨਾਕ ਬਿਮਾਰੀ ਸੀ, ਜਿਸ ਤਰ੍ਹਾਂ ਕਿ ਲੋਕੀ ਕਹਿ ਰਹੇ ਸੀ ਕਿ ਉਹਨੂੰ ਲੀਵਰ ਦੀ ਪ੍ਰੋਬਲਮ ਹੈ, ਕੋਈ ਇਹ ਵੀ ਕਹਿ ਰਿਹਾ ਸੀ ਕਿ ਲੀਵਰ ਵੀ ਟਰਾਂਸਪਲਾਂਟ ਕਰਾਉਣਾ ਪੈ ਸਕਦਾ ਹੈ ਜਾਂ ਹੋਰ ਕੋਈ ਬਿਮਾਰੀ ਜਿਹਦੇ ਕਰਕੇ ਉਹਨੂੰ ਆਈ ਸੀ ਯੂ ਦੇ ਵਿੱਚ ਰੱਖਿਆ ਹੋਇਆ ਸੀ, ਉਹ ਇੰਨੀ ਜਲਦੀ ਉੱਥੋਂ ਦੀ ਛੁੱਟ ਕੇ ਕਿਸ ਤਰ੍ਹਾਂ ਵਾਪਸ ਆ ਕੇ ਦਫ਼ਤਰ ਦਾ ਉਹਨੇ ਕੰਮ ਕਰਨਾ ਸ਼ੁਰੂ ਕਰ ਦਿੱਤਾ। ਮੈਨੂੰ ਲੱਗਦਾ ਹੈ ਕਿ ਉਹ ਜਿਹੜੀਆਂ ਉਹਦੇ ਜਿਸ ਵੇਲੇ ਇਸ ਤਰ੍ਹਾਂ ਕੋਈ ਸੀਰੀਅਸ ਕੰਡੀਸ਼ਨ ਦੇ ਵਿੱਚ ਹਸਪਤਾਲ 'ਚ ਦਾਖਲ ਹੁੰਦਾ ਹੈ ਤਾਂ ਉਹਦੇ ਜਿਹੜੇ ਨੱਕ ਦੇ ਵਿੱਚ, ਕੰਨਾਂ ਦੇ ਵਿੱਚ ਉਹ ਜਿਹੜੀਆਂ ਪਾਈਪਾਂ ਵਗੈਰਾ ਡਾਕਟਰ ਪਾਉਂਦੇ ਹੈਗੇ ਆ, ਉਹਨਾਂ ਨੂੰ ਵੀ ਉਹ ਤੋੜ ਕੇ ਭੱਜ ਕੇ ਆ ਗਿਆ ਹੈਗਾ ਵਾਪਸ, ਔਰ ਉਹਨੇ ਦਫ਼ਤਰ ਦਾ ਕੁਛ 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 ਇਸ ਤਰ੍ਹਾਂ ਕੰਮ ਕਰਨਾ ਸ਼ੁਰੂ ਕਰ ਦਿੱਤਾ, ਕਿਉਂਕਿ ਉਹਨੂੰ ਇਹ ਡਰ ਲੱਗ ਰਿਹਾ ਹੋਏਗਾ ਕਿ ਅਰਵਿੰਦ ਕੇਜਰੀਵਾਲ ਕਿਧਰੇ ਪਿੱਛੋਂ ਦੀ, ਜਿਸ ਵੇਲੇ ਉਹ ਹਸਪਤਾਲ ਦੇ ਵਿੱਚ ਦਾਖਲ ਹੈ, ਕਿਧਰੇ ਪਿੱਛੋਂ ਦੀ ਹੋਰ ਹੀ ਕਿਸੇ ਨੂੰ ਨਾ Chief Minister ਬਣਾ ਦੇਵੇ। ਜੋ ਕਿ ਅਰਵਿੰਦ ਕੇਜਰੀਵਾਲ ਪਹਿਲੇ ਦਿਨ ਤੋਂ, ਜਦੋਂ ਤੋਂ ਇਹਨੂੰ ਕੈਂਡੀਡੇਟ Chief Minister ਦਾ ਬਣਾਇਆ ਸੀ ਬਾਈ ਦੀਆਂ ਇਲੈਕਸ਼ਨਾਂ ਤੋਂ ਪਹਿਲੇ, ਉਦੋਂ ਦਾ ਅਰਵਿੰਦ ਕੇਜਰੀਵਾਲ ਦਾ ਟਾਰਗੇਟ ਹੈਗਾ ਕਿ ਇਹਨੂੰ ਹਟਾ ਕੇ ਭਗਵੰਤ ਮਾਨ ਨੂੰ ਉਹ ਖੁਦ ਬਣੇਗਾ ਜਾਂ ਹੋਰ ਕਿਸੇ ਆਪਣੇ ਚਾਪਲੂਸ ਬੰਦੇ ਨੂੰ ਪੰਜਾਬ ਦਾ Chief Minister ਬਣਾਏਗਾ। ਔਰ ਭਗਵੰਤ ਮਾਨ ਜਿਹੜਾ ਹੈਗਾ ਇਹ ਮੈਨੂੰ ਲੱਗਦਾ ਹਸਪਤਾਲ ਤੋਂ ਘਰ ਵੀ ਨਹੀਂ ਗਿਆ, ਸਿੱਧਾ ਹੀ ਕਿਧਰੇ ਦਫ਼ਤਰ ਵਗੈਰਾ ਦਾ ਇਹਨੇ ਕੰਮ ਕਰਨਾ ਸ਼ੁਰੂ ਕਰ ਦਿੱਤਾ ਹੈਗਾ। ਔਰ ਜਾਂ ਇਹਨੂੰ ਇਹ ਲੱਗ ਰਿਹਾ ਹੈਗਾ ਕਿ ਬਈ ਇਹ ਹੁਣ ਜ਼ਿਆਦਾ ਦੇਰ ਤੱਕ ਇੱਥੇ ਰਹਿਣ ਵਾਲਾ ਨਹੀਂ ਹੈਗਾ ਔਰ ਇਹਨੂੰ ਪੰਜਾਬ ਦੇ ਲੋਕਾਂ ਵਾਸਤੇ ਕੋਈ ਚੰਗਾ ਕੰਮ ਕਰਨਾ ਚਾਹੀਦਾ, ਇਸ ਲਈ ਇਹਨੇ ਕੁਛ ਕਿਸਾਨਾਂ ਵਾਸਤੇ ਵੀ ਕੁਛ ਕਰ ਰਿਹਾ ਹੈਗਾ ਜਾਂ ਹੋਰ ਕੋਈ ਇਸ ਤਰ੍ਹਾਂ ਇੰਸਟਰਕਸ਼ਨਸ ਦੇਈ ਜਾ ਰਿਹਾ ਹੈਗਾ। ਤਾਂ ਮੇਰਾ ਇਹ ਅੱਜ ਦਾ ਵੀਡੀਓ ਬਣਾਉਣ ਦਾ ਇਹੀ ਮਤਲਬ ਹੈਗਾ ਕਿ ਇਸ ਵੇਲੇ ਅਗਰ ਦੇਖਿਆ ਜਾਏ ਤਾਂ ਭਗਵੰਤ ਮਾਨ ਜੀ ਦੀ ਜਿਹੜੀ ਪੋਲੀਟੀਕਲ ਪਾਵਰ ਹੈਗੀ ਹੈ ਉਹ ਅਰਵਿੰਦ ਕੇਜਰੀਵਾਲ ਤੋਂ ਕਈ ਗੁਣਾ ਜ਼ਿਆਦਾ ਹੈਗੀ ਹੈ। ਅਰਵਿੰਦ ਕੇਜਰੀਵਾਲ ਇੱਕ ਤਾਂ ਉਹਦੇ ਵਿੱਚ ਕੇਸ ਦੇ ਵਿੱਚ ਫਸਿਆ ਹੋਇਆ ਜਿਹਦਾ ਟਰਾਇਲ ਚੱਲ ਰਿਹਾ ਹੈਗਾ, ਹਜ਼ਾਰਾਂ ਕਰੋੜ ਰੁਪਏ ਦੀ ਰਿਸ਼ਵਤ ਦੇ ਕੇਸ ਦੇ ਵਿੱਚ ਉਹ ਫਸਿਆ ਹੋਇਆ, ਯਾਨੀ ਕਿ liquor scandal, Delhi liquor scandal ਦੇ ਵਿੱਚ ਫਸਿਆ ਹੋਇਆ, ਔਰ ਉਹ ਇਸ ਵੇਲੇ ਇਸ ਲਈ ਨਹੀਂ Chief Minister ਬਣ ਪਾ ਰਿਹਾ ਕਿ ਸੁਪਰੀਮ ਕੋਰਟ ਨੇ ਉਹਦਾ ਦਫ਼ਤਰ ਜਾਣ ਤੋਂ ਹੀ ਮਨਾ ਕਰ ਦਿੱਤਾ ਔਰ ਕਿਸੇ ਫਾਈਲ ਦੇ ਉੱਤੇ ਉਹ ਸਾਈਨ ਨਹੀਂ ਕਰ ਸਕਦਾ। ਤਾਂ ਇਸ ਲਈ ਇਸ ਵੇਲੇ ਭਗਵੰਤ ਮਾਨ ਜਿਹੜਾ ਹੈਗਾ ਹੈ, ਉਸ ਤੋਂ Aam Aadmi Party ਦੇ ਬਾਰੇ ਮੈਂ ਗੱਲ ਕਰ ਰਿਹਾ, ਉਹ ਅਰਵਿੰਦ ਕੇਜਰੀਵਾਲ ਤੋਂ ਕਈ ਗੁਣਾ ਉੱਪਰ ਹੈਗਾ ਐਜ਼ ਐਨ ਆਪ ਲੀਡਰ, ਕਿਉਂਕਿ ਜਿਹੜੀ Delhi ਗੌਰਮੈਂਟ ਹੈਗੀ ਹੈ ਉਹ ਵੈਸੇ ਵੀ ਵਨ ਫੋਰਥ ਹੈ, ਯਾਨੀ ਕਿ ਪੂਰੀ ਸਟੇਟ ਤਾਂ ਹੈ ਨਹੀਂ, ਸਾਰਾ ਕੰਮ ਤਾਂ ਉਹ ਕੋਈ ਵੀ ਜੇ ਇਹਨਾਂ ਨੇ ਸਾਹ ਵੀ ਲੈਣਾ ਹੈਗਾ ਤਾਂ ਐਲ ਜੀ, Delhi ਦੇ ਐਲ ਜੀ ਕੋਲੋਂ ਪੁੱਛਣਾ ਪੈਂਦਾ ਇਹਨਾਂ ਨੂੰ, ਜਿਹੜੇ ਮਿਨਿਸਟਰ ਹੈਗੇ ਆ Delhi ਦੇ ਅਰਵਿੰਦ ਕੇਜਰੀਵਾਲ ਦੀ ਗਵਰਨਮੈਂਟ ਦੇ ਵਿੱਚ। ਤਾਂ ਇਹ ਜਿਹੜਾ ਹੈਗਾ ਭਗਵੰਤ ਮਾਨ ਇੱਕ ਪੂਰੀ ਸਟੇਟ ਨੂੰ ਉਹ ਲੀਡ ਕਰ ਰਿਹਾ ਹੈਗਾ, ਤਾਂ ਇਸ ਲਈ ਇਸ ਵੇਲੇ ਇਹਨੂੰ ਚਾਂਸ ਹੈਗਾ ਕਿ he should assert his authority। ਉਹਨੂੰ ਆ ਕੇ ਬਾਹਰ ਆ ਕੇ ਓਪਨਲੀ ਕਹਿਣਾ ਚਾਹੀਦਾ ਹੈਗਾ ਕਿ he is a bigger leader than Arvind Kejriwal। ਜੇਕਰ ਅਰਵਿੰਦ ਕੇਜਰੀਵਾਲ ਜਿਸ ਤਰ੍ਹਾਂ Delhi ਦੀ ਔਰਤ ਨੂੰ ਕਿਹਾ ਹੈਗਾ ਕਿ ਇੱਕ ਖਾਲੀ ਨਾਲ ਕੁਰਸੀ ਛੱਡੇ, ਜਿਹਨੂੰ ਉਹਨੂੰ ਇਸ ਤਰ੍ਹਾਂ ਹੀ ਚੁੱਕ ਕੇ Chief Minister ਅਰਵਿੰਦ ਕੇਜਰੀਵਾਲ ਨੇ ਬਣਾ ਦਿੱਤਾ ਹੈਗਾ, ਪਪੇਟ ਸੀਐਮ, ਉਸ ਤਰ੍ਹਾਂ ਅਰਵਿੰਦ ਕੇਜਰੀਵਾਲ ਜੇਕਰ ਭਗਵੰਤ ਮਾਨ ਨੂੰ ਵੀ ਕਹਿ ਰਿਹਾ ਹੈਗਾ ਕਿ ਖਾਲੀ ਕੁਰਸੀ ਇੱਕ ਨਾਲ ਛੱਡ, ਤਾਂ ਭਗਵੰਤ ਮਾਨ ਨੂੰ ਨਹੀਂ ਛੱਡਣੀ ਚਾਹੀਦੀ, ਨਾ ਹੀ ਕੇਜਰੀਵਾਲ ਦੀਆਂ ਚੱਪਲਾਂ ਵਗੈਰਾ ਉਹਦੇ ਉੱਤੇ ਰੱਖਣੀਆਂ ਚਾਹੀਦੀਆਂ ਹੈਗੀਆਂ ਖਾਲੀ ਕੁਰਸੀ ਦੇ ਉੱਤੇ, ਕਿ ਜਦੋਂ ਤੂੰ ਕਹੇਂਗਾ ਉਹ ਆਪਣੇ ਆਪ ਇਹਨੂੰ ਇਸ ਕੁਰਸੀ ਦੇ, ਪੰਜਾਬ ਦੀ ਕੁਰਸੀ ਦੇ ਉੱਤੇ ਵੀ ਆ ਕੇ ਬਹਿ ਜੀ। ਤਾਂ ਭਗਵੰਤ ਮਾਨ ਨੂੰ ਇਸ ਵੇਲੇ ਬਾਹਰ ਆ ਕੇ ਓਪਨਲੀ ਕਹਿਣਾ ਚਾਹੀਦਾ ਹੈਗਾ ਕਿ now he is the main leader of Aam Aadmi Party everywhere in the country। ਇਸ ਵੇਲੇ ਸਭ ਤੋਂ ਵੱਡਾ ਪਾਵਰ ਦੇ ਹਿਸਾਬ ਦੇ ਨਾਲ ਉਹੀ ਹੈ, ਭਗਵੰਤ ਮਾਨ ਹੀ ਹੈ। ਇਸ ਲਈ ਉਹਨੂੰ ਕੀ ਇਮੀਡੀਏਟਲੀ ਕੀ ਕਰਨਾ ਚਾਹੀਦਾ? ਇੱਕ ਵਾਈਟ ਪੇਪਰ ਕੱਢਣਾ ਚਾਹੀਦਾ ਹੈ ਜਿਹਦੇ ਉੱਤੇ ਉਹ ਲਿਖੇ, ਬਿਲਕੁਲ ਕਲੀਅਰਲੀ ਲਿਖੇ, ਜਿੰਨੇ ਪਾਪ ਕੀਤੇ ਹੋਏ ਆ ਉਹਨੇ ਭਗਵੰਤ ਮਾਨ ਨੇ, ਉਹਨਾਂ ਨੂੰ ਧੋਣ ਵਾਸਤੇ ਇੱਕ ਵਾਈਟ ਪੇਪਰ ਕੱਢੇ, ਉਹਦੇ ਉੱਤੇ ਲਿਖੇ ਕਿ ਕਿਸਾਨਾਂ ਵਾਸਤੇ ਇਹ ਕਰ ਰਿਹਾ ਹੈਗਾ, ਜਿਨ੍ਹਾਂ ਨੂੰ ਝੂਠੇ ਕੇਸਾਂ ਦੇ ਵਿੱਚ ਜੇਲ੍ਹਾਂ ਦੇ ਵਿੱਚ ਬੰਦ ਕੀਤਾ, ਇੱਥੇ ਕੀਤਾ ਜਾਂ ਡਿਬਰੂਗੜ੍ਹ ਦੇ ਵਿੱਚ ਕੀਤਾ, ਉਹਨਾਂ ਨੂੰ ਵੀ ਛੱਡੇ। ਔਰ ਤੀਸਰਾ ਜਿਹੜਾ ਹੈਗਾ ਇਹ ਕਰਪਸ਼ਨ ਜਿਹੜੀ ਹੈਗੀ ਆ ਉਹਨੂੰ ਇਸ ਤਰ੍ਹਾਂ ਖਤਮ ਕਰੇਗਾ, ਔਰ ਜਿਹੜੇ ਇਹਦੇ ਮਿਨਿਸਟਰਾਂ ਦੇ ਉੱਤੇ ਕਰਪਸ਼ਨ ਦੇ ਚਾਰਜਿਸ ਹੈਗੇ ਆ ਜਾਂ ਐਨ ਆਰ ਆਈਜ਼ ਦੀਆਂ ਕੋਠੀਆਂ ਨੂੰ ਲੁੱਟਣ ਦੇ ਚਾਰਜਿਸ ਹੈਗੇ ਆ, ਉਹਨਾਂ ਸਾਰਿਆਂ ਨੂੰ ਕੱਢੇ। ਇਹਨੂੰ ਬਹੁਤ ਹੀ ਸਟਰੋਂਗ ਐਕਸ਼ਨ ਲੈਣੇ ਪੈਣਗੇ ਜੇਕਰ ਇਹਨੇ ਆਪਣੀ ਐਗਜ਼ਿਸਟੈਂਸ ਬਣਾ ਕੇ ਰੱਖਣੀ ਹੈ ਪੰਜਾਬ ਦੇ ਵਿੱਚ। ਤਾਂ ਵਾਈਟ ਪੇਪਰ ਕੱਢੇ, ਉਹਦੇ ਉੱਤੇ ਸਾਰੇ ਉਹ ਲਿਖੇ ਕਿ ਇਹ ਟਾਈਮ ਦੇ ਅੰਦਰ ਅੰਦਰ ਮੈਂ ਇਹ ਵਾਲੀ ਚੀਜ਼ ਕਰ ਦਾਂਗਾ। ਔਰ ਜਿਹੜੇ ਕਰਪਟ ਮਿਨਿਸਟਰ ਹੈਗੇ ਆ, ਜਿਨ੍ਹਾਂ ਦਾ ਨਾਮ ਆਲਰੇਡੀ ਕਰਪਸ਼ਨ ਦੇ ਵਿੱਚ ਆ ਚੁੱਕਾ ਹੈ ਔਰ ਐਨ ਆਰ ਆਈ ਦੀਆਂ ਕੋਠੀਆਂ ਦੇ ਉੱਤੇ ਕਬਜ਼ਾ ਕਰਨ ਦਾ ਆ ਚੁੱਕਾ ਹੈ ਜਾਂ ਜੰਗਲਾਂ ਦੇ ਉੱਤੇ ਉਹ ਆਪਣਾ ਅਨੈਕਸ ਕਰ ਰਹੇ ਹੈਗੇ ਉਹਨਾਂ ਨੂੰ, ਯਾਨੀ ਕਿ ਇਲੀਗਲ ਕਬਜ਼ਾ ਕਰ ਰਹੇ ਹੈਗੇ ਆ, ਉਹਨਾਂ ਸਾਰਿਆਂ ਦੀ ਇੱਕ ਲਿਸਟ ਬਣਾ ਕੇ ਉਹਨਾਂ ਨੂੰ ਕੱਢੇ ਬਾਹਰ ਇਮੀਡੀਏਟਲੀ, ਜੇਕਰ ਭਗਵੰਤ ਮਾਨ ਨੇ ਉੱਥੇ ਆਪਣਾ ਸਰਵਾਈਵਲ ਬਣਾ ਕੇ ਰੱਖਣਾ ਹੈਗਾ। ਤਾਂ ਜੇਕਰ ਇਹ ਸਾਰੇ ਇੱਕ ਸਟੈਪ ਲੈਂਦਾ, ਇੱਕ ਵਾਈਟ ਪੇਪਰ ਕੱਢ ਕੇ ਕਿ ਮੈਂ ਐਵਲੇ ਐਵਲੇ ਸਟੈਪ ਅਗਲੇ ਇੱਕ ਜਾਂ ਦੋ ਮਹੀਨੇ ਦੇ ਵਿੱਚ ਡੇਟ ਦੇ ਨਾਲ ਐਵਲੇ ਲੈ ਰਿਹਾ ਹੈਗਾ ਵਾਂ ਤਾਂ ਕਿ ਪੰਜਾਬ ਨੂੰ ਮੈਂ ਇੱਕ ਓਨੈਸਟ ਸਰਕਾਰ ਦੇ ਸਕਾਂ। ਤਾਂ ਉਹਦੇ ਵਾਸਤੇ ਕਰਜ਼ੇ ਨੂੰ ਘਟਾਉਣ ਵਾਸਤੇ ਕੀ ਕਰ ਰਿਹਾ ਹੈਗਾ? ਕਰਜ਼ੇ ਨੂੰ ਘਟਾਉਣ ਵਾਸਤੇ ਜਿਸ ਤਰ੍ਹਾਂ ਇੱਕ ਸਟੈਪ ਮੈਂ ਇਹਨੂੰ ਦੱਸ ਸਕਦਾ, ਵੈਸੇ ਤਾਂ ਮੇਰੀ ਸਲਾਹ ਦੀ ਇਹਨੂੰ ਜ਼ਰੂਰਤ ਨਹੀਂ ਹੈਗੀ, ਇਹ ਕੀ ਕਰ ਕਰ ਸਕਦਾ ਹੈਗਾ। ਮੈਂ ਪੰਜਾਬ ਦੇ ਨਾਲ ਬਹੁਤ ਜ਼ਿਆਦਾ ਐਸੋਸੀਏਟਿਡ ਰਿਹਾ ਹੈਗਾ ਵਾਂ ਔਰ ਟ੍ਰਿਬਿਊਨ, ਇੰਗਲਿਸ਼ ਟ੍ਰਿਬਿਊਨ ਦੇ ਵਿੱਚ ਲਿਖਦਾ ਸੀ, ਜਿੱਥੋਂ ਮੈਂ ਆਪਣਾ ਜਰਨਲਿਜ਼ਮ ਦਾ ਕੈਰੀਅਰ ਸ਼ੁਰੂ ਕੀਤਾ ਸੀ after my education in Punjab University and after working as a software developer in Mohali। ਤਾਂ ਮੈਨੂੰ ਪੰਜਾਬ ਦੇ ਬਾਰੇ ਬਿਲਕੁਲ ਇਸ ਤਰ੍ਹਾਂ ਟਿਪਸ ਦੇ ਉੱਤੇ ਹੈ, ਇੱਕ ਇੱਕ ਚੀਜ਼ ਪਤਾ ਹੈ। ਇਸ ਵੇਲੇ ਉੱਥੇ ਜਿਹੜੇ ਇੱਕ ਬੰਦੇ ਦਾ ਜਿਹੜਾ ਸਰਕਾਰੀ ਕੰਮ ਕਰ ਸਕਦਾ ਬੰਦਾ, ਉਹਦੀ ਜਗ੍ਹਾ ਦੇ ਉੱਤੇ ਪੰਦਰਾਂ ਪੰਦਰਾਂ ਬੰਦੇ ਲੱਗੇ ਹੋਏ ਆ। ਇੰਨੇ ਉਹ ਇਨਐਫੀਸ਼ੀਐਂਟ ਹੈਗੇ ਆ, ਤੇ ਇਹਨੂੰ ਚੌਦਾਂ ਲੋਕਾਂ ਨੂੰ ਇੱਕ ਵਲੰਟਰੀ ਰਿਟਾਇਰਮੈਂਟ ਦੇ ਕੇ ਉਹਨਾਂ ਨੂੰ ਕੱਢਣਾ ਚਾਹੀਦਾ ਹੈਗਾ। ਉਹਨਾਂ ਨੂੰ ਕੋਈ ਪੈਸੇ ਵੀ ਦੇਣ ਦੀ ਜ਼ਰੂਰਤ ਨਹੀਂ, ਉਹਨਾਂ ਨੇ ਪਹਿਲੇ ਹੀ ਪੈਸਾ ਕਾਫੀ ਲੁੱਟ ਲਿਆ ਹੈਗਾ ਤਨਖਾਹਾਂ ਦੇ ਨਾਲ। ਤਾਂ ਚੌਦਾਂ ਬੰਦਿਆਂ ਨੂੰ ਕੱਢੇ, ਇੱਕ ਨੂੰ ਰੱਖੇ ਪੰਦਰਾਂ ਦੀ ਜਗ੍ਹਾ ਦੇ ਉੱਤੇ, ਪੰਦਰਾਂ ਦੀ ਜਗ੍ਹਾ ਤੇ ਇੱਕ ਨੂੰ ਰੱਖੇ, ਉਹਨੂੰ ਕਵੇ ਕਿ ਇਸ ਤਰ੍ਹਾਂ ਤੂੰ ਐਫੀਸ਼ੀਐਂਟਲੀ ਕੰਮ ਕਰਨਾ ਹੈਗਾ। ਇਹ ਸਾਰਾ ਪੈਸਾ ਜਿਹੜਾ ਹੈਗਾ, ਇਹ ਹਜ਼ਾਰਾਂ ਕਰੋੜ ਰੁਪਇਆ ਸਾਲ ਦਾ ਬਚੇਗਾ ਇਹਨੂੰ ਇਹਦੇ ਤੋਂ, ਸੈਲਰੀਜ਼ ਜਿਹੜੀਆਂ ਦਿੰਦਾ ਹੈਗਾ। ਉਹਦੀ ਕੋਈ ਜ਼ਰੂਰਤ ਨਹੀਂ ਹੈਗੀ ਪੰਦਰਾਂ ਬੰਦਿਆਂ ਦੀ, ਇੱਕ ਬੰਦਾ ਉਹ ਸਾਰਾ ਕੰਮ ਕਰ ਸਕਦਾ ਹੈ। ਔਰ ਆਪਣੇ ਖਰਚੇ ਘਟਾਏ, ਆਪਣੀਆਂ ਐਡਵਰਟੀਜ਼ਮੈਂਟ ਸਾਰੀਆਂ ਬੰਦ ਕਰੇ ਭਗਵੰਤ ਮਾਨ। ਮੈਂ ਕੁਝ ਟਿਪਸ ਦੇ ਰਿਹਾ ਹੈਗਾ ਜਿਹੜੇ ਆ ਵਾਈਟ ਪੇਪਰ ਦੇ ਵਿੱਚ ਲਿਖ ਕੇ ਦੇ ਸਕਦਾ। ਅਗਲੇ ਦੋ ਤਿੰਨ ਦਿਨ ਦੇ ਵਿੱਚ ਉਹ ਵਾਈਟ ਪੇਪਰ ਬਣ ਸਕਦਾ। ਇਹਦੇ 'ਚ ਕੋਈ ਜ਼ਿਆਦਾ ਉਹ ਕੋਈ ਫਾਈਵ ਈਅਰ ਪਲਾਨ ਬਣਾਉਣ ਦੀ ਜ਼ਰੂਰਤ ਨਹੀਂ ਹੈਗੀ। ਇਹ ਕੱਢ ਕੇ ਸਾਰੀ ਜਗ੍ਹਾ ਤੇ ਚਿਪਕਾਏ, ਕੋਈ ਐਡ ਨਹੀਂ ਦੇਣੀ ਟਵਿੱਟਰ ਦੇ ਉੱਤੇ ਜਾਂ ਇਸ ਤਰ੍ਹਾਂ ਫੇਸਬੁੱਕ ਦੇ ਉੱਤੇ ਉਹਨੂੰ ਲਗਾ ਦੇ ਪੇਪਰ ਨੂੰ ਆਪਣੇ ਨੂੰ, ਵਾਈਟ ਪੇਪਰ ਨੂੰ, ਉੱਥੋਂ ਹੀ ਲੋਕੀ ਪੜ੍ਹ ਕੇ ਆਪਣੇ ਆਪ ਸ਼ੇਅਰ ਕਰ ਦੇਣਗੇ। ਕੋਈ ਐਡਵਰਟੀਜ਼ਮੈਂਟ ਇਸ ਤਰ੍ਹਾਂ ਹੱਥ ਜੋੜ ਕੇ ਉੱਥੇ ਖੜ੍ਹੇ ਹੋਣ ਦੀ ਜ਼ਰੂਰਤ ਨਹੀਂ ਹੈਗੀ ਤੈਨੂੰ। ਤੂੰ ਅੱਗੇ ਹੀ ਬਹੁਤ ਪੈਸਾ ਐਡਵਰਟੀਜ਼ਮੈਂਟ ਦੇ ਵਿੱਚ ਬਰਬਾਦ ਕਰਦਾ ਔਰ ਅਰਵਿੰਦ ਕੇਜਰੀਵਾਲ ਨੂੰ ਜਹਾਜ਼ਾਂ ਦੇ ਉੱਤੇ ਘੁਮਾਉਣਾ ਬੰਦ ਕਰ ਪੰਜਾਬ ਦੇ ਪੈਸੇ ਦੇ ਉੱਤੇ। ਇਹ ਸਾਰੇ ਮੈਂ ਤੈਨੂੰ ਕੀ ਦੱਸ ਰਿਹਾ ਹੈਗਾ ਵਾਂ, ਇਕਨੋਮਿਕ ਮੇਜ਼ਰ ਦੱਸ ਰਿਹਾ ਕਿ ਕਿਸ ਤਰ੍ਹਾਂ ਪੈਸਾ ਬਚਾਇਆ ਜਾ ਸਕਦਾ ਹੈਗਾ ਪੰਜਾਬ ਦਾ ਔਰ ਕਿਸ ਤਰ੍ਹਾਂ ਤੂੰ ਕਰਜ਼ੇ ਤੋਂ ਬਚ ਸਕਦਾ। ਇਹ ਸਾਰੇ ਸਟੈਪਸ ਲਿਖ ਕੇ, ਜਿਸ ਤਰ੍ਹਾਂ ਮੈਂ ਫਿਰ ਇੱਕ ਵਾਰੀ ਥੋੜ੍ਹਾ ਜਿਹਾ ਰਿਪੀਟ ਕਰ ਦਿੰਦਾ ਵਾਂ ਕਿ ਜਿਹੜੇ ਲੋਕਾਂ ਨੂੰ ਉੱਥੇ ਜੇਲ੍ਹਾਂ ਦੇ ਵਿੱਚ ਤੂੰ ਫਜ਼ੂਲ ਬੰਦ ਕਰਵਾਇਆ ਹੋਇਆ, ਉਹਨਾਂ ਨੂੰ ਕੱਢ ਸਾਰਿਆਂ ਨੂੰ। ਔਰ ਪੰਜਾਬ ਦੇ ਵਿੱਚ ਕਰਪਸ਼ਨ ਨੂੰ ਖਤਮ ਕਰਨ ਵਾਸਤੇ ਜਿਹੜੇ ਆਪਣੇ ਸਾਥੀ ਹੈਗੇ Aam Aadmi Party ਦੇ, ਜਿਹੜਾ ਆਪਣਾ ਪੈਸਾ ਰਿਕਵਰ ਕਰ ਰਹੇ, ਜਿਨ੍ਹਾਂ ਨੇ ਕਹਿੰਦੇ ਟਿਕਟਾਂ ਲੈਣ ਵਾਸਤੇ ਤੁਹਾਨੂੰ ਪੈਸਾ ਆਪ ਆਪ Aam Aadmi Party ਨੂੰ ਦਿੱਤਾ ਸੀ, ਉਹ ਆਪਣਾ ਰਿਕਵਰ ਕਰ ਰਹੇ ਹੈਗੇ ਕਰਪਸ਼ਨ ਦੇ ਥਰੂ, ਉਹਨਾਂ ਨੂੰ ਕੱਢ ਦੇ ਬਿਲਕੁਲ ਬਾਹਰ। ਓਨੈਸਟਲੀ ਕੰਮ ਕਰ। ਔਰ ਜੇਕਰ ਤੈਨੂੰ ਖਾਸ ਕੋਈ ਬਿਮਾਰੀ ਹੈਗੀ ਹੈ ਤਾਂ ਵੈਸੇ ਹੀ ਤੈਨੂੰ ਇਹ ਬਹੁਤ ਜਲਦੀ ਇਹ ਕੰਮ ਕਰਨੇ, ਚੰਗੇ ਕੰਮ ਕਰਨੇ ਸ਼ੁਰੂ ਕਰ ਦੇਣੇ ਚਾਹੀਦੇ ਹੈ। ਇਹਦਾ ਇੱਕ ਵਾਈਟ ਪੇਪਰ ਬਣਾ ਔਰ ਖਰਚੇ ਨੂੰ ਘੱਟ ਕਰਨ ਦਾ ਬਣਾ, ਆਪਣਾ ਉੱਤੇ ਬਿਲਕੁਲ ਖਰਚਾ ਜ਼ੀਰੋ ਕਰ ਦੇ, ਕੋਈ ਸਿਕਿਉਰਿਟੀ ਦੀ ਜ਼ਰੂਰਤ ਨਹੀਂ ਹੈਗੀ। ਜੇਕਰ ਬਿਮਾਰੀ ਲੱਗ ਗਈ ਤਾਂ ਚਾਹੇ ਹਜ਼ਾਰ ਤੇਰੇ ਨਾਲ ਸਿਕਿਉਰਿਟੀ ਵਾਲੇ ਬੰਦੇ ਹੈਗੇ, ਉਹ ਵੀ ਨਹੀਂ ਬਚਾ ਪਾਣਗੇ ਤੈਨੂੰ। ਤਾਂ ਇਸ ਤਰ੍ਹਾਂ ਸੋਚਣ ਦੀ ਕੋਸ਼ਿਸ਼ ਕਰ, ਥੋੜ੍ਹਾ ਇਹ ਰੱਬ ਨੂੰ ਸੋਚਣ ਦੀ ਸੋਚਣਾ ਸ਼ੁਰੂ ਕਰ। ਇਹ ਕੋਈ ਤੂੰ ਹਰ ਵੇਲੇ ਅਰਵਿੰਦ ਕੇਜਰੀਵਾਲ ਦਾ ਗੁਲਾਮ ਬਣ ਕੇ ਨਹੀਂ ਰਹਿਣਾ ਹੈਗਾ। ਤਾਂ ਅਰਵਿੰਦ ਕੇਜਰੀਵਾਲ ਨੂੰ ਸਾਫ਼ ਮਨਾ ਕਰ ਦੇ ਕਿ now I will not follow any of your dictates, ਯਾਨੀ ਕਿ ਉਹਦੇ ਕੋਈ ਇੰਸਟਰਕਸ਼ਨ ਨਹੀਂ ਮੰਨੇਗਾ ਤੂੰ, ਤੂੰ ਪੰਜਾਬ ਦੇ ਲੋਕਾਂ ਵਾਸਤੇ ਕੰਮ ਕਰੇਗਾ ਜਿਨ੍ਹਾਂ ਨੇ ਤੈਨੂੰ ਚੁਣ ਕੇ ਉਸ ਕੁਰਸੀ ਦੇ ਉੱਤੇ ਬਿਠਾਇਆ। ਇਹ ਸਾਰੇ ਸਟੈਪਸ ਲੈ ਕੇ ਉਹਨੂੰ ਅਰਵਿੰਦ ਕੇਜਰੀਵਾਲ ਨੂੰ ਬਿਲਕੁਲ ਕਲੀਅਰ ਕਰ ਦੇ ਕਿ he will not interfere in Punjab affairs from now. ਇਹ ਉਹਨੂੰ ਬਿਲਕੁਲ ਕਲੀਅਰ ਕਰ ਦੇ। ਤਾਂ ਇਹ ਅੱਜ ਦੇ ਮੈਂ ਵੀਡੀਓ ਦੇ ਵਿੱਚ ਕਹਿਣਾ ਸੀ, ਇਹੀ ਟਾਈਮ ਹੈਗਾ ਤੈਨੂੰ ਇਹ now you should stand up to the atrocities of Arvind Kejriwal, ਉਹਦੇ ਅਗੇਂਸਟ ਬੋਲਣਾ ਸ਼ੁਰੂ ਕਰ। ਉਹਨੇ ਤੇਰੇ ਉਹਦੇ ਵਿੱਚ ਦਫ਼ਤਰ ਦੇ ਵਿੱਚ ਕੋਈ ਪਲਾਂਟ ਵੀ ਕਰ ਦਿੱਤੇ ਹੋਣਗੇ ਬੰਦੇ ਜਿਹੜੇ ਤੇਰੇ ਫੋਨ ਵਗੈਰਾ ਵੀ ਟੈਪ ਕਰ ਰਹੇ ਹੈਗੇ ਆ। ਇਹਨੂੰ ਕੋਈ ਘਬਰਾਉਣ ਦੀ ਜ਼ਰੂਰਤ ਨਹੀਂ, ਕਿਉਂਕਿ ਸਭ ਕੁਝ ਓਪਨਲੀ ਕਰ, ਕੋਈ ਛੁਪਾ ਕੇ ਫੋਨ ਵੀ ਕਰਨ ਦੀ ਜ਼ਰੂਰਤ ਨਹੀਂ ਹੈਗੀ। You make everything public, ਸਭ ਕੁਝ ਬਾਹਰ ਲਿਆ ਕੇ ਰੱਖ ਦੇ ਕਿ ਮੈਂ ਅਗਲੇ ਦੋ ਮਹੀਨੇ ਵਿੱਚ ਪੰਜਾਬ ਦੇ ਹਿੱਤ ਵਾਸਤੇ ਇਹ ਵਾਲੇ ਇਹ ਵਾਲੇ ਕੰਮ ਕਰਾਂਗਾ। ਤੇ ਅੱਜ ਦੇ ਵੀਡੀਓ ਵਿੱਚ ਮੈਂ ਤੁਹਾਨੂੰ ਇੰਨਾ ਹੀ ਕਹਿਣਾ ਸੀ। ਇਹਦੇ ਉੱਤੇ ਮੈਂ ਇੱਕ ਇੱਕ ਦੋ ਦਿਨ ਪਹਿਲੇ ਵੀ ਵੀਡੀਓ ਬਣਾਇਆ ਸੀ ਕਿ ਜਿਸ ਤਰ੍ਹਾਂ ਪੰਜਾਬ ਦੇ ਵਿੱਚ ਕੁਝ ਲੋਕੀ ਕਹਿ ਰਹੇ ਹੈਗੇ ਕਿ ਅਰਵਿੰਦ ਕੇਜਰੀਵਾਲ ਇਹਨੂੰ ਰਸਤੇ ਤੋਂ ਹਟਾਉਣ ਦੀ ਕਿਸ ਤਰ੍ਹਾਂ ਕੋਸ਼ਿਸ਼ ਕਰ ਰਿਹਾ। ਉਹਦਾ ਵੀਡੀਓ ਦਾ ਲਿੰਕ ਵੀ ਮੈਂ ਥੱਲੇ ਛੱਡਾਂਗਾ ਇਸ ਵੀਡੀਓ ਦੇ, ਔਰ ਤੁਸੀਂ ਉਹਨੂੰ ਵੀ ਦੇਖੋ। ਔਰ ਭਗਵੰਤ ਮਾਨ ਨੂੰ ਮੈਂ ਫਿਰ ਕਹਿਣਾ ਹੈਗਾ ਵਾਂ ਕਿ ਇਹ ਹੁਣ ਤੂੰ ਪੰਜਾਬ ਦੇ ਹਿੱਤਾਂ ਵਾਸਤੇ ਕੰਮ ਕਰਨਾ ਸ਼ੁਰੂ ਕਰ ਦੇ। ਇਹਦੇ ਵਿੱਚ ਮੈਂ ਥੋੜ੍ਹਾ ਜਿਹਾ ਤੈਨੂੰ ਇਹ ਮਾਡਲ ਦੱਸਿਆ ਕਿ ਕਿਸ ਤਰ੍ਹਾਂ ਤੂੰ ਇਹ ਕਰ ਸਕਦਾ ਹੈਗਾ। So thanks for watching.